ਸ਼ਰਧਾਂਜਲੀ ਅਰਪਿਤ ਕਰੀ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ ਜੀ, ਅੱਜ ਸ਼ਹੀਦ ਊਧਮ ਸਿੰਘ ਹੋਰਾਂ ਦੀ ਯਾਦ ਦੇ ਵਿੱਚ ਛਿਆਸੀ ਸਾਲ ਹੋ ਗਏ ਉਹਨਾਂ ਨੂੰ ਆਪਣਾ ਬਲੀਦਾਨ ਦਿੱਤਿਆਂ, ਤੇ ਅੱਜ ਜਿਹੜਾ ਦਿਹਾੜਾ ਹੈ, ਇਹ ਨੌਜਵਾਨਾਂ ਨੂੰ, ਸਾਡੇ ਦੇਸ਼ ਦੇ ਲੋਕਾਂ ਨੂੰ ਇਹ ਯਾਦ ਕਰਾਉਂਦਾ ਹੈ ਕਿ ਕਿਸ ਤਰ੍ਹਾਂ ਉਹਨਾਂ ਨੇ ਆਪਣੀ ਸ਼ਹਾਦਤ ਦੇ ਕੇ ਹਿੰਦੁਸਤਾਨ ਦੇ ਉਸ ਇਨਸੀਡੈਂਟ ਦਾ, ਉਸ ਵਕੂਆ ਦਾ ਜਿਹੜਾ ਬਦਲਾ ਲਿਆ, ਜਿਹੜਾ ਕਿ ਜਲਿਆਂਵਾਲੇ ਬਾਗ ਦੇ ਵਿੱਚ ਹੋਇਆ ਸੀਗਾ। ਔਰ ਫਿਰ ਉਹਨਾਂ ਦੀ ਇਹ ਹਿੰਮਤ ਸੀਗੀ ਔਰ ਇੱਕ ਉਹਨਾਂ ਦਾ ਪ੍ਰਣ ਸੀਗਾ। ਅੱਜ ਉਹ ਜੇ ਗੱਲ ਕਰੀਏ ਤੇ ਸਰੀਰ ਦੇ ਰੌਂਗਟੇ ਖੜੇ ਹੋ ਜਾਂਦੇ ਨੇ ਕਿ ਉਸ ਨੌਜਵਾਨੀ ਦੀ ਉਮਰ ਦੇ ਵਿੱਚ ਉਹਨਾਂ ਨੇ ਇਹ ਫੈਸਲਾ ਕਰ ਲਿਆ ਸੀਗਾ ਕਿ ਮੈਂ ਇਹਦਾ ਬਦਲਾ ਲੈਣਾ ਹੈ। ਫਿਰ ਉਹ ਵਲਾਇਤ ਗਏ ਔਰ ਉਹਨਾਂ ਨੇ ਇਸ ਚੀਜ਼ ਦਾ ਬਦਲਾ ਲਿਆ। ਜਨਰਲ ਓਡਾਇਰ ਦਾ ਜਿਹੜਾ ਉਹਨਾਂ ਨੇ ਮਰਡਰ ਕੀਤਾ ਉੱਥੇ, ਔਰ ਆਪਣੇ ਹਿੰਦੁਸਤਾਨੀਆਂ ਦੇ ਜਿਹੜੇ ਭਰਾਵਾਂ ਦਾ ਖੂਨ ਵਹਿਆ ਸੀਗਾ, ਉਹਦਾ ਇੱਕ ਬਹੁਤ ਵੱਡਾ ਉਹਨਾਂ ਦੇ ਮਨ ਦੇ ਵਿੱਚ ਉਹਦਾ ਦ੍ਰਿਸ਼ ਜਿਹੜਾ ਹੋਇਆ ਸੀਗਾ, ਉਹ ਬਦਲਾ ਲੈ ਕੇ ਤੇ ਉਹਨਾਂ ਨੇ ਹਿੰਦੁਸਤਾਨ ਦੇ ਲੋਕਾਂ ਵਾਸਤੇ ਬਹੁਤ ਵੱਡੀ ਇੱਕ ਸੈਕਰੀਫਾਈਸ ਦਿੱਤੀ। ਅਸੀਂ ਅੱਜ ਉਹਨਾਂ ਦੀ ਯਾਦ ਦੇ ਵਿੱਚ ਇੱਥੇ ਉਹਨਾਂ ਨੂੰ ਨਮਸਕਾਰ ਕਰਨ ਆਏ ਹਾਂ, ਨਮਨ ਕਰਨ ਆਏ ਹਾਂ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਹਾਂ। ਔਰ ਇਹੋ ਜਿਹੇ ਸ਼ਹੀਦਾਂ ਦੀ ਵਜ੍ਹਾ ਕਰਕੇ ਸਾਨੂੰ ਜਿਹੜੀ ਅੱਜ ਦੀ ਆਜ਼ਾਦੀ ਦੇ ਦਿਨ ਮਾਣ ਰਹੇ ਹਾਂ ਕਿ ਜਿੱਥੇ ਸਾਨੂੰ ਅੰਗਰੇਜ਼ ਸਰਕਾਰ ਜਿਹੜੀ ਹੈ, ਜਿਨ੍ਹਾਂ ਨੇ ਸਾਨੂੰ ਦਰੜਿਆ ਤੇ ਉਹਨਾਂ ਨੇ ਸਾਨੂੰ ਮਾਰਿਆ, ਕੁੱਟਿਆ ਤੇ ਲੁੱਟਿਆ, ਅੱਜ ਅਸੀਂ ਇੱਕ ਆਜ਼ਾਦ ਦੇਸ਼ ਦੇ ਵੱਲੋਂ ਐਡੀ ਵੱਡੀ ਤਰੱਕੀ ਤੇ ਜਾ ਰਹੇ ਹਾਂ ਕਿ ਸਾਡੇ ਮੌਜੂਦਾ ਜੋ ਸਰਕਾਰ, ਸਾਡੀ ਪ੍ਰਧਾਨ ਮੰਤਰੀ ਮੋਦੀ ਜੀ ਦੇ ਨੇਤਰਤਵ ਦੇ ਵਿੱਚ ਅੱਜ ਹਿੰਦੁਸਤਾਨ ਸਾਰੀ ਦੁਨੀਆ ਦੇ ਪੰਜਵੇਂ ਨੰਬਰ ਤੋਂ ਵੱਧ ਕੇ ਚੌਥੇ ਔਰ ਤੀਜੇ ਵੱਲ ਵਧ ਰਿਹਾ। ਤੋ ਇਸ ਕਰਕੇ ਸਾਨੂੰ ਬੜਾ ਮਾਣ ਇਹੋ ਜਿਹੇ।
ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਦਾਰ ਊਧਮ ਸਿੰਘ ਜੀ ਦੇ ਸ਼ਹੀਦੀ ਦਿਹਾੜਾ ਮਨਾਉਣ ਲਈ ਸੰਗਤਾਂ ਇਕੱਤਰ ਹੋਈਆਂ ਨੇ ਤੇ ਜਿਹੜੇ ਸ਼ਹੀਦ ਸਾਡੀ ਕੌਮ ਦਾ ਸਰਮਾਇਆ ਹੁੰਦੇ ਹਨ। ਜਿਹੜੀਆਂ ਕੌਮਾਂ ਆਪਦੇ ਸ਼ਹੀਦਾਂ ਨੂੰ ਭੁੱਲ ਜਾਂਦੀਆਂ ਹਨ ਤੇ ਉਹ ਰੁੱਲ ਜਾਂਦੀਆਂ ਹਨ, ਤੇ ਸਾਨੂੰ ਮਾਣ ਹੈ ਕਿ ਸਾਡਾ ਊਧਮ ਸਿੰਘ ਸ਼ਹੀਦ, ਜਿਨੇ ਲੰਡਨ ਦੇ ਵਿੱਚ ਜਾ ਕੇ ਸਾਡੇ ਡੁੱਲੇ ਹੋਏ ਜਲਿਆਂਵਾਲੀ ਬਾਗ ਦੀ ਇੱਕ ਇੱਕ ਕਤਰੇ ਦਾ ਬਦਲਾ ਲਿਆ। ਜਾ ਕੇ ਲੰਡਨ ਦੇ ਵਿੱਚ ਹਾਲ ਦੇ ਵਿੱਚ ਊਧਮ ਸਿੰਘ ਨੇ ਸਾਡੇ ਉਸ ਚਾਲੀ ਸਾਲ ਬਾਅਦ ਉਸ ਜਲਿਆਂਵਾਲੇ ਬਾਗ ਦਾ ਕਤਲਕਾਂਡ ਦਾ ਬਦਲਾ ਲਿਆ। ਸਾਡੇ ਪੰਜਾਬੀਆਂ ਲਈ, ਪੂਰੀ ਪੰਜਾਬੀਅਤ ਲਈ ਇਹ ਮਾਣ ਵਾਲੀ ਗੱਲ ਹੈ ਕਿ ਜਿਹੜੇ ਦੇਸ਼ਾਂ ਦੇ ਵਿੱਚ ਜਾਣ ਲਈ ਅੱਜ ਸਾਡੀ ਨੌਜਵਾਨੀ।